ਜ਼ੋਨ ਨੰਬਰ 20 ਜੰਡਿਆਲਾ ਤੋਂ ਜ਼ਿਲ੍ਹਾ ਪ੍ਰੀਸ਼ਦ ਆਮ ਆਦਮੀ ਪਾਰਟੀ ਦੇ ਪੜ੍ਹੇ ਲਿਖੇ ਉਮੀਦਵਾਰ ਸ਼੍ਰੀਮਤੀ ਪ੍ਰੇਮ ਲਤਾ ਸਪੁੱਤਰੀ ਸ੍ਰੀ ਮੱਖਣ ਪੱਲਨ ਚੋਣ ਨਿਸ਼ਾਨ ਝਾੜੂ ਤੇ ਵੋਟਾਂ ਪਾ ਕੇ ਕਾਮਯਾਬ ਕਰੋ। ਬੇਨਤੀ ਕਰਤਾ ਸ੍ਰੀ ਮੱਖਣ ਪੱਲਨ। ਸਭ ਤੋਂ ਪਹਿਲਾਂ ਖਬਰਾਂ ਦੇਖਣ ਵਾਸਤੇ ਚੈਨਲ ਤੇ ਕਲਿੱਕ ਕਰੋ। ਖਬਰਾਂ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ। ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਮੈਂ ਮੱਖਣ ਪੱਲਨ, ਮੇਰੀ ਵਾਈਫ ਪ੍ਰੇਮਲਤਾ ਪੱਲਨ, ਜੰਡਿਆਲਾ ਜ਼ੋਨ ਨੰਬਰ 20 ਤੋਂ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਆਮ ਆਦਮੀ ਪਾਰਟੀ ਵੱਲੋਂ ਲੜ ਰਹੀ ਆ ਔਰ ਬਲਾਕ ਸੰਮਤੀ ਦੇ ਲਈ ਸਾਡੇ ਉਮੀਦਵਾਰ ਸੁਖਵੀਰ ਸਿੰਘ ਵਿਰਕ ਜੀ ਆ ਔਰ ਜਿਹੜੇ ਬਲਾਕ ਸੰਮਤੀ ਲੜ ਰਹੇ ਆ ਔਰ 29 ਪਿੰਡ ਆ ਇਹਦੇ ਵਿੱਚ ਜਿਹੜੀ ਇਹ ਇਲੈਕਸ਼ਨ ਹੋ ਰਹੀ ਆ। 29 ਪਿੰਡਾਂ ਦੇ ਵਿੱਚੋਂ ਬਹੁਤ ਹੀ ਵਧੀਆ ਜਿਹੜੀ ਆ ਅਸੀਂ ਰਿਜ਼ਲਟ ਦੇਵਾਂਗੇ, ਕਿਉਂਕਿ 29 ਪਿੰਡਾਂ ਦੇ ਵਿੱਚੋਂ 24 ਪਿੰਡ ਇਹੋ ਜਿਹੇ ਆ ਜਿਹਦੇ ਵਿੱਚ ਆਮ ਆਦਮੀ ਪਾਰਟੀ ਦੇ ਸਰਪੰਚ ਆ। ਔਰ ਅਸੀਂ ਇਸ ਜ਼ੋਨ ਦੇ ਵਿੱਚੋਂ ਜਿਹੜੀਆਂ ਨੌ ਬਲਾਕ ਸੰਮਤੀ ਆ ਰਹੀਆਂ ਆ, ਉਹ ਨੌ ਸੰਮਤੀਆਂ ਵੀ ਜਿੱਤਾਂਗੇ ਔਰ ਜ਼ਿਲ੍ਹਾ ਪ੍ਰੀਸ਼ਦ ਵੀ ਬਹੁਤ ਵੱਡੀ ਲੀਡ ਦੇ ਨਾਲ ਜਿੱਤਾਂਗੇ। ਇਹਦੇ ਲਈ ਮੈਂ ਸਾਰੇ ਜ਼ੋਨ ਦੇ ਵਿੱਚ ਜਿੰਨੇ ਵੀ 29 ਪਿੰਡ ਪੈਂਦੇ ਆ, ਉਹਨਾਂ ਸਾਰਿਆਂ ਨੂੰ ਇਸ ਗੱਲ ਦੀ ਬੇਨਤੀ ਕਰੂੰਗਾ ਕਿ ਆਮ ਆਦਮੀ ਪਾਰਟੀ ਦੇ ਸਰਕਾਰ ਦੇ ਆਪਾਂ ਹੱਥ ਮਜ਼ਬੂਤ ਕਰੀਏ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਆਪਣੇ ਪਿੰਡਾਂ ਦੀ ਜਿਹੜੀ ਆ ਡਿਵੈਲਪਮੈਂਟ ਕਰਵਾ ਸਕੀਏ। ਇਹਦੇ ਲਈ ਸਾਰਿਆਂ ਨੂੰ ਇਹ ਬੇਨਤੀ ਆ ਕਿ ਬਲਾਕ ਸੰਮਤੀ ਲਈ ਵੀ ਤੇ ਜ਼ਿਲ੍ਹਾ ਪ੍ਰੀਸ਼ਦ ਲਈ ਵੀ ਜਿਹੜਾ ਚੋਣ ਨਿਸ਼ਾਨ ਝਾੜੂ ਆ, ਝਾੜੂ ਦੇ ਨਿਸ਼ਾਨ ਤੇ 14 ਤਰੀਕ ਨੂੰ ਆਪਣੀ ਇੱਕ ਕੀਮਤੀ ਵੋਟ ਜਿਹੜੀ ਆ ਉਹ ਝਾੜੂ ਦੇ ਨਿਸ਼ਾਨ ਤੇ ਲਾਈਏ, ਤਾਂ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਪਿੰਡਾਂ ਦਾ ਵਿਕਾਸ ਕਰ ਸਕੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਲੋਕਾਂ ਦੇ ਮਨਾਂ ਵਿੱਚ ਬਹੁਤ ਵੱਡਾ ਉਤਸ਼ਾਹ ਆ ਔਰ ਬਹੁਤੇ ਪਿੰਡਾਂ ਵਿੱਚ ਤਾਂ ਲੜਾਈ ਇਸ ਤਰ੍ਹਾਂ ਲੱਗਦੀ ਆ ਕਿ ਲੜਾਈ ਹੈ ਹੀ ਇੱਕ ਤਰਫਾ ਆ, ਵੀ ਮੂਹਰੇ ਕੋਈ ਵਿਰੋਧੀ ਹੈ ਹੀ ਨਹੀਂ ਓ, ਕਿ ਲੋਕੀ ਪਿੰਡਾਂ ਦੇ ਵਿੱਚ ਵਿਕਾਸ ਦੇਖਦੇ ਆ ਔਰ ਦੇਖਦੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਜਿੱਦਾਂ ਬਿਜਲੀ ਦੇ ਬਿੱਲ ਮਾਫ ਹੋ ਗਏ ਆ ਔਰ ਕਿਸਾਨੀ ਦੇ ਵਿੱਚ ਜਿਹੜੀ ਲਾਈਟ ਆ ਉਹ 8 ਘੰਟੇ ਨਿਰਵਿਘਨ ਆ ਰਹੀ ਆ ਔਰ ਦਿਨ ਦੇ ਟਾਈਮ ਆ ਰਹੀ ਆ। ਇਸ ਕਰਕੇ ਸਰਕਾਰ ਪ੍ਰਤੀ ਜਿਹੜਾ ਆ ਉਹ ਲੋਕਾਂ 'ਚ ਬਹੁਤ ਭਰਵਾਂ ਉਤਸ਼ਾਹ ਆ। ਨਹੀਂ, ਜੰਡਿਆਲੇ ਦੇ ਵਿਕਾਸ ਦੇ ਲਈ ਤਾਂ ਅਸੀਂ ਜਿਹੜਾ ਆ ਹਸਪੀਟਲ ਅਪਗ੍ਰੇਡ ਕਰਾਉਣ ਦੀ ਗੱਲ ਕਰਾਂਗੇ ਔਰ ਜਾਂ ਜਿਹੜੇ ਵੀ ਪਿੰਡ ਦੇ ਕੋਈ ਡਿਵੈਲਪਮੈਂਟ ਦੇ ਕੰਮ ਰਹਿੰਦੇ ਆ, ਚਾਹੇ ਜੰਡਿਆਲੇ ਦੇ ਬੱਸ ਅੱਡੇ ਦੀ ਗੱਲ ਹੋਵੇ, ਜੰਡਿਆਲੇ ਦੇ ਹਸਪੀਟਲ ਦੀ ਗੱਲ ਹੋਵੇ ਜਾਂ ਜੰਡਿਆਲੇ ਦੇ ਕਾਲਜ ਦੇ ਲਈ ਹੋਰ ਜਿਹੜੇ ਆ ਫੰਡ ਲਿਆਉਣ ਦੀ ਗੱਲ ਹੋਵੇ, ਉਹਦੇ ਲਈ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਰਕਾਰ ਦੇ ਕੋਲੋਂ ਜਿਹੜੇ ਪਿੰਡਾਂ ਦੀ ਡਿਵੈਲਪਮੈਂਟ ਦੇ ਲਈ, ਜੰਡਿਆਲੇ ਦੇ ਹੀ ਨਹੀਂ, ਜਿਹੜੇ ਜੰਡਿਆਲਾ ਜ਼ੋਨ ਦੇ ਵਿੱਚ 29 ਪਿੰਡ ਪੈਂਦੇ ਆ, ਉਹਨਾਂ 29 ਪਿੰਡਾਂ ਦੇ ਵਿਕਾਸ ਦੇ ਲਈ ਜਿਹੜੇ ਆ ਉਹ ਅਸੀਂ ਲੜਾਈ ਲੜ ਰਹੇ ਆ। ਨੌਜਵਾਨਾਂ ਦੇ ਲਈ ਅਸੀਂ ਪਿੰਡਾਂ ਦੇ ਵਿੱਚ ਜਿਹੜੇ ਸਟੇਡੀਅਮ ਬਣਾਵਾਂਗੇ, ਜਿੰਮ ਬਣਾਵਾਂਗੇ, ਤਾਂ ਕਿ ਜਿਹੜਾ ਨੌਜਵਾਨਾਂ ਦੇ ਵਿੱਚ ਜਿਹੜਾ ਖੇਡਾਂ ਪ੍ਰਤੀ ਹੋਰ ਉਤਸ਼ਾਹ ਹੋ ਜਾਵੇ। ਜਿਵੇਂ ਭਗਵੰਤ ਮਾਨ ਜੀ ਰੰਗਲਾ ਪੰਜਾਬ ਚਾਹੁੰਦੇ ਆ, ਅਸੀਂ ਪੂਰੇ ਪੰਜਾਬ ਨੂੰ ਜਿਹੜਾ, ਅਸੀਂ ਆਪਣੇ ਜ਼ੋਨ ਨੂੰ ਜਿਹੜਾ ਆ ਉਹ ਰੰਗਲਾ ਪੰਜਾਬ ਬਣਾ ਸਕੀਏ। ਮੈਂ ਇਹੀ ਕਹੂੰਗਾ ਕਿ ਜੇ ਆਪਾਂ ਆਪਣੇ ਪਿੰਡਾਂ ਦੀ ਡਿਵੈਲਪਮੈਂਟ ਚਾਹੁੰਦੇ ਆ, ਆਉਣ ਵਾਲੇ ਪਿੰਡਾਂ ਦੇ ਸਮੇਂ ਦੇ ਵਿੱਚ ਵਿਕਾਸ ਚਾਹੁੰਦੇ ਆ, ਆਪਾਂ ਜਿਹੜਾ ਸਾਡਾ ਪਿੰਡ ਆ ਜਾਂ ਸਾਡਾ ਜਿਹੜਾ ਜ਼ੋਨ ਆ ਜਾਂ ਸਾਡਾ ਜਿਹੜਾ ਪੰਜਾਬ ਆ, ਉਹਨੂੰ ਜਿਵੇਂ ਭਗਵੰਤ ਮਾਨ ਜੀ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਆ, ਤੇ ਇਹਦੇ ਲਈ ਆਪਾਂ ਨੂੰ ਆਮ ਆਦਮੀ ਪਾਰਟੀ ਦੇ ਹੱਥ ਮਜ਼ਬੂਤ ਕਰਨੇ ਚਾਹੀਦੇ ਆ ਔਰ 14 ਤਰੀਕ ਨੂੰ ਜਿਹੜੀ ਆਪਣੀ ਇੱਕ ਇੱਕ ਵੋਟ ਆ ਜਿਹੜੀ ਉਹ ਝਾੜੂ ਦੇ ਨਿਸ਼ਾਨ ਦੇ ਉੱਤੇ ਲਾਉਣੀ ਚਾਹੀਦੀ ਆ। ਧੰਨਵਾਦ।